ਸਤਿਗੁਰੂ ਤੇਰਾ ਹੀ ਆਸਰਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਾਈ ਪ੍ਰੇਮੀ ਮਲਕੀਤ ਸਿੰਘ।
ਅਹ ਜੋ ਅੱਜ ਮਕਾਨ ਤੁਹਾਡਾ ਪੈ ਰਿਹਾ ਹੈ, ਇਸ ਬਾਰੇ ਕੀ ਕਹਿਣਾ?
ਹਾਂਜੀ।
ਜੋ ਤੁਹਾਨੂੰ ਮਕਾਨ ਬਣਾ ਕੇ ਦਿੱਤਾ ਜਾ ਰਿਹਾ, ਇਸ ਬਾਰੇ ਕੀ ਕਹਿਣਾ?
ਇਹ ਬਾਈ ਧੰਨਵਾਦ ਕਰਦਾ ਇਹਨਾਂ ਕਮੇਟੀ ਦਾ, ਇਹ ਪ੍ਰਮਾਤਮਾ ਦਾ, ਸੱਤ ਸੱਚ ਸੰਤਾਂ ਦਾ, ਉਹਦੇ ਸਾਨੂੰ ਆਸਰਾ ਦਿੱਤਾ ਜੀ। ਬਹੁਤ
ਬੋਲੋ ਇਸ ਤਰ੍ਹਾਂ।
ਬਹੁਤ ਮਦਦ
ਮਦਦ ਕੀਤੀ, ਧੰਨਵਾਦ।
ਅਹ ਕੀ ਕਹਿਣਾ ਭੈਣ ਜੀ?
ਠੀਕ ਹੈ ਬਾਈ, ਪ੍ਰੇਮੀਆਂ ਬਹੁਤ ਬਹੁਤ ਧੰਨਵਾਦ ਜਿਹਨਾਂ ਨੇ ਸਾਨੂੰ ਮਕਾਨ ਦਿੱਤਾ। ਧੰਨਵਾਦ ਕਰਦੇ ਸਾਰੇ ਸੰਗਤ।
ਤੇਰਾ ਹੀ ਆਸਰਾ। ਮੈਂ ਜੀ ਇੱਥੋਂ ਬਾਜ਼ੀਗਰ ਬਸਤੀ ਦੇ ਏਰੀਏ ਦਾ ਪ੍ਰੇਮੀ ਸੇਵਕ ਹਾਂ। ਇੱਥੇ ਅੱਗੇ ਵੀ ਅਸੀਂ ਤਿੰਨ ਚਾਰ ਮਕਾਨ ਜਿਹੜੇ ਉਹ ਬਣਾ ਕੇ ਦਿੱਤੇ ਆ ਤੇ ਇਹਦੇ ਬਾਈ ਜੋਗਾ ਸਿੰਘ ਜੀ ਆ ਸਾਡੇ ਕੋਲੇ ਖੜੇ ਆ। ਇਹਨਾਂ ਦਾ ਵੀ ਮਕਾਨ ਜਦੋਂ ਅਸੀਂ ਰਾਤ ਨੂੰ ਛੱਤ ਡਿੱਗੀ ਆ, ਤੜਕੇ ਅਸੀਂ ਆਏ ਆ, ਆ ਕੇ ਤਾਂ ਉਹਦਾ ਸਮਾਨ ਕੱਢਿਆ। ਸਮਾਨ ਕੱਢ ਕੇ ਫਿਰ ਅਸੀਂ ਇਹਨਾਂ ਦੀ ਜਿਹੜੀ ਛੱਤ ਦੀ ਤਿਆਰੀ ਆ, ਉਹ ਡੇਰੇ ਅਸੀਂ ਆਪਣੇ ਮਾਨਵਤਾ ਭਲਾਈ ਦੇ ਕੇਂਦਰ ਦੇ ਵਿੱਚ ਜਾ ਕੇ ਅਸੀਂ ਇਹ ਕੰਪਲੀਟ ਲਿਖਾਈ ਵੀ ਇਸ ਤਰ੍ਹਾਂ ਕਰਕੇ ਬਹੁਤ ਹਸਤਾ ਖਸਤਾ ਇਹਨਾਂ ਦੀ ਹਾਲਤ ਆ, ਇਹ ਛੱਤ ਪਾਉਣ ਦੇ ਯੋਗ ਹੈ ਨਹੀਂਗੇ। ਸੋ ਇਹਨਾਂ ਨੇ ਸਾਡੇ ਪਚਾਸੀ ਮੈਂਬਰਾਂ ਨੇ ਬਹੁਤ ਜ਼ਿਆਦਾ ਹਿੰਮਤ ਕੀਤੀ ਆ। ਹਿੰਮਤ ਕਰਕੇ ਇਹ ਜੋ ਮਕਾਨ ਆ, ਇਹ ਜੋ ਮਕਾਨ ਜਿਹੜਾ ਅੱਜ ਉਹ ਸਿਰੇ ਤੇ ਪਹੁੰਚਿਆ ਪਿਆ। ਰਾਤ ਨੂੰ ਸ਼ਾਇਦ ਹੋ ਸਕਦਾ ਸਾਢੇ ਅੱਠ, ਸੱਤ, ਸਾਢੇ ਸੱਤ ਵਜੇ ਤੱਕ ਇਹ ਛੱਤਾਂ ਪੈ ਜਾਣਗੀਆਂ ਤੇ ਇਹ ਅੱਜ ਸ਼ਾਮ ਨੂੰ ਆਪਦੇ ਅੰਦਰ ਵੜਨ ਜੋਗੇ ਹੋ ਜਾਣਗੇ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰੇ ਆਸਰਾ। ਅਸੀਂ ਸਾਰੀ ਸਾਧ ਸੰਗਤ ਪਚਾਸੀ ਮੈਂਬਰ ਬਾਈ ਜੀ ਦਾ ਤੇ ਸਾਰੀ ਸਾਧ ਸੰਗਤ ਦੇ ਸਹਿਯੋਗ ਨਾਲ ਬਾਈ ਜੋਗਾ ਸਿੰਘ ਦਾ ਜੋ ਮਕਾਨ ਹੈ ਖੜਾ ਹੋ ਰਿਹਾ ਹੈ, ਛੱਤ ਪੈ ਰਹੀ ਹੈ, ਜੋ ਪਿਛਲੇ ਕੁਝ ਦਿਨਾਂ ਤੋਂ ਬਾਰਿਸ਼ ਦੇ ਨਾਲ ਡਿੱਗ ਪਈ ਸੀਗੀ। ਇਸ ਦੇ ਇਹਨਾਂ ਦੀ ਸਾਰੀ ਸਾਧ ਸੰਗਤ ਦੇ ਸਹਿਯੋਗ ਦੇ ਸਹਿਯੋਗ ਦੇ ਨਾਲ ਇਹ ਛੱਤ ਛੱਤ ਪੈ ਰਹੀ ਹੈ। ਅਸੀਂ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੀ, ਸਾਡੀ ਸੰਮਤੀ ਬਾਜ਼ੀਗਰ ਬਸਤੀ ਬਹੁਤ ਬਹੁਤ ਧੰਨਵਾਦ ਕਰਦੀ ਹੈ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਕੀ ਨਾਮ ਹੈ ਜੀ? ਕੀ ਨਾਮ ਹੈ ਜੀ?
ਮੇਰਾ ਨਾਮ ਜਗਮੀਤ ਸਿੰਘ ਸੇਵਾਦਾਰ। ਅੱਜ ਆਪਾਂ ਬਾਜੀਗਰ ਬਸਤੀ ਦੇ ਵਿੱਚ ਹਾਂ। ਇੱਥੋਂ ਦੇ ਪ੍ਰੇਮੀ ਜੋਗਾ ਸਿੰਘ ਨੇ, ਮ- ਮਕਾਨ ਦੀ ਹਾਲਤ ਬਹੁਤ ਖਸਤਾ ਸੀ, ਇਹਨਾਂ ਨੇ ਆਪਣੇ ਦਰਬਾਰ ਤਿੱਕਰ, ਸੇਵਾਦਾਰਾਂ ਤਿੱਕਰ ਪਹੁੰਚ ਕੀਤੀ ਕਿ ਮੀਂਹ ਦੇ ਨਾਲ ਸਾਡੀ ਛੱਤ ਡਿੱਗ ਗਈ ਆ, ਜਿਸ ਕਰਕੇ ਇਹਨਾਂ ਦਾ ਸਮਾਨ ਸਾਰਾ ਅਸਮਾਨ ਦੇ ਥੱਲੇ ਪਿਆ ਸੀਗਾ। ਇਹਨਾਂ ਕੋਲ ਗੁੰਜਾਇਸ਼ ਹੈ ਨਹੀਂ ਸੀ।
ਕਿ ਅਸੀਂ ਆਪਣਾ ਯਾਨੀ ਕਿ ਮਕਾਨ ਦੀ ਛੱਤ ਬਣਾ ਸਕੀਏ। ਤਾਂ ਇਹਨਾਂ ਨੇ ਸੱਚੇ ਸੌਦੇ ਦੀ ਸਾਧ ਸੰਗਤ ਤੱਕ ਅਪੀਲ ਕੀਤੀ ਕਿ ਸਾਨੂੰ ਮਕਾਨ ਦੀ ਛੱਤ ਦੀ ਲੋ ਬਹੁਤ ਲੋੜ ਹੈ। ਤਾਂ ਆਪਣੇ ਸੇਵਾਦਾਰਾਂ ਨੇ ਰਲ ਕੇ, ਸਾਧ ਸੰਗਤ ਨੇ ਰਲ ਕੇ, ਜੋ ਸਤਿਗੁਰੂ ਜੀ ਵੱਲੋਂ ਇੱਕ ਸੌ ਤਰੇਹਠ ਮਾਨਵਤਾ ਭਲਾਈ ਦੇ ਕਾਰਜ ਚਲਾਏ ਹੋਏ ਆ, ਉਹਨਾਂ ਦੇ ਤਹਿਤ ਅੱਜ ਮਕਾਨ ਦੀ ਛੱਤ ਸਵੇਰ ਅੱਠ ਵਜੇ ਸ਼ੁਰੂ ਕਰਾਈ। ਦੋ ਕਮਰੇ ਆ ਜੀ, ਤੇ ਸ਼ਾਮ ਨੂੰ ਅੱਠ ਵਜੇ ਨੂੰ ਦੋਨਾਂ ਕਮਰਿਆਂ ਦੀ ਛੱਤ ਪਾ ਦਿੱਤੀ ਜਾਊਗੀ। ਤੇ ਇਹੀ ਸੀ। ਧੰਨ ਧੰਨ
ਨਾਰਾ ਲਾਓ ਨਾਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਕੀ ਨਾਮ ਹੈ ਬਾਈ?
ਭਾਜੀ ਪਹਿਲਾਂ ਤਾਂ ਮੀ- ਹੈਲੋ ਬਾਈ ਜੀ, ਪਹਿਲਾਂ ਤਾਂ ਮੀਡੀਆ ਦਾ ਬਹੁਤ ਧੰਨਵਾਦ ਜੋ ਸਾਡੇ ਤੇਈ ਨੰਬਰ ਵਾਰਡ ਦੇ ਵਿੱਚ ਆਏ ਆ। ਮੈਂ ਇੱਥੋਂ ਦਾ ਸਾਬਕਾ ਐਮ ਸੀ ਕਾਕਾ ਜੀ। ਸਾਡੇ ਅਸੀਂ ਪ- ਮੈਂ ਵੀ ਪੈਂਤੀ ਸਾਲ ਦਾ ਡੇਰੇ ਸੱਚੇ ਸੱਚਾ ਉਹਨਾਂ ਦਾ ਪ੍ਰੇਮੀ ਆ। ਮੇਰਾ ਪਰਿਵਾਰ ਵੀ ਸਾਰਾ ਪ੍ਰੇਮੀ ਆ। ਪ੍ਰੇਮੀਆਂ ਨੂੰ ਜੋ ਵੀ ਸਤਸੰਗ ਲਈ ਉੱਥੇ ਸੇਵਾ ਕੀਤੀ ਜਾਂਦੀ ਹੈ। ਅੱਗੇ ਵੀ ਕਈਆਂ ਲੋਕਾਂ ਦੇ ਚਾਰ ਪੰਜ ਮਕਾਨ ਬਣਾਏ ਬਾਜੀਗਰ ਬਸਤੀ ਵਿੱਚ, ਬਹੁਤ ਸ਼ਲਾਘਾਯੋਗ ਆ। ਸਾਡੇ ਜੋ ਜੋਗਾ ਸਿੰਘ ਪ੍ਰੇਮੀ ਦੇ ਅੱਜ ਘਰੇ ਖੜੇ ਆ ਆਪਾਂ, ਇਹਨਾਂ ਦੇ ਮਕਾਨ ਦੀ ਹਾਲਾਤ ਹਾਲਤ ਬਹੁਤ ਡਾਊਨ ਸੀ ਕਿ ਛੱਤ ਡਿੱਗ ਚੁੱਕੀ ਸੀ। ਉਦੋਂ ਬਾਅਦ ਇਹਨਾਂ ਨੇ ਪ੍ਰੇਮੀਆਂ ਤੱਕ ਪਹੁੰਚ ਕੀਤੀ, ਡੇਰਾ ਸੱਚਾ ਸਰਬਾ ਦਰਬਾਰ ਤੱਕ ਤੋਂ ਚਲੋ ਇਹਨਾਂ ਦੀ ਮਦਦ ਕੀਤੀ ਗਈ। ਅੱਜ ਇਹਨਾਂ ਦੇ ਘਰੇ ਛੱਤ ਪੈ ਰਹੀ ਆ। ਮੈਂ ਸਾਰੀ ਸੰਗਤ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਇਹੋ ਜਿਹੇ ਕੰਮ ਜੋ ਗਰੀਬ ਪਰਿਵਾਰ ਦੇ ਆ, ਸਤਸੰਗ ਡੇਰਾ ਸੱਚਾ ਪ੍ਰੇਮੀ ਕਰਦੇ ਆ ਅਤੇ ਕਰਦੇ ਹੀ ਰਹਿਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰੂ ਤੇਰਾ ਹੀ ਆਸਰਾ। ਧੰਨ ਧੰਨ ਸਤਿਗੁਰੂ ਤੇਰਾ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।